ਤਾਂ ਉਧਰ ਨਰੇਗਾ ਮਜ਼ਦੂਰਾਂ ਦੇ ਵੱਲੋਂ ਕੀਤੇ ਗਏ ਪ੍ਰਦਰਸ਼ਨ ਤੋਂ ਬਾਅਦ ਜ਼ਿਲ੍ਹਾ ਪ੍ਰਸ਼ਾਸਨ ਹਰਕਤ ਦੇ ਵਿੱਚ ਆ ਗਿਆ, ਜਿਸ ਤੋਂ ਬਾਅਦ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ 2 ਗ੍ਰਾਮ ਰੋਜ਼ਗਾਰ ਸੇਵਕਾਂ ਨੂੰ ਮੁਅੱਤਲ ਕਰ ਦਿੱਤਾ ਹੈ ਤੇ ਸਾਰੇ ਪਿੰਡ ਦੇ ਵਿੱਚ ਨਰੇਗਾ ਕਾਨੂੰਨ ਤਹਿਤ ਕੰਮ ਦੇਣ ਦੀ ਸਖਤ ਹਦਾਇਤ ਕੀਤੀ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਏਡੀਸੀ ਫਾਜ਼ਿਲਕਾ ਸੁਭਾਸ਼ ਚੰਦਰ ਨੇ ਦੱਸਿਆ ਕਿ ਕੁਝ ਪਿੰਡਾਂ ਦੇ ਵਿੱਚ ਨਰੇਗਾ ਤਹਿਤ ਮਜ਼ਦੂਰਾਂ ਨੂੰ ਕੰਮ ਦੇਣ ਨੂੰ ਲੈ ਕੇ ਕੁਤਾਹੀ ਵਰਤਣ ਉੱਤੇ ਫਾਜ਼ਿਲਕਾ ਦੇ 2 ਗ੍ਰਾਮ ਰੋਜ਼ਗਾਰ ਸੇਵਕਾਂ ਅਜੇ ਸਿੰਘ, ਜਗਦੀਸ਼ ਸਿੰਘ ਨੂੰ ਤੁਰੰਤ ਪ੍ਰਭਾਵ ਦੇ ਲਈ ਮੁਅੱਤਲ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਨਰੇਗਾ ਕਾਨੂੰਨ ਕੇਂਦਰ ਸਰਕਾਰ ਦੇ ਵੱਲੋਂ ਬਣਾਇਆ ਗਿਆ, ਜਿਸ ਨੂੰ ਪੂਰੀ ਤਰ੍ਹਾਂ ਦੇ ਨਾਲ ਲਾਗੂ ਕਰਨ ਦੇ ਲਈ ਪੰਜਾਬ ਸਰਕਾਰ ਪ੍ਰਤੀਬੱਧ ਹੈ, ਜਿਸ ਕਾਰਨ ਇਸ ਕਾਨੂੰਨ ਤਹਿਤ ਮਜ਼ਦੂਰਾਂ ਨੂੰ ਰੋਜ਼ਗਾਰ ਦੇਣ ਦੇ ਵਿੱਚ ਕੁਤਾਹੀ ਵਰਤਣ ਉੱਤੇ ਸਖਤ ਐਕਸ਼ਨ ਲਿਆ ਗਿਆ ਹੈ।
ਇਹ ਜਿਹੜਾ ਪੁਤਲਾ ਫੂਕ ਕਰ ਰਹੇ ਨੇ, ਇਹਨਾਂ ਦੇ ਸੰਬੰਧ ਸਾਡੇ ਕੋਲ ਜਿਹੜੀ ਉਹਨਾਂ ਦੀ ਆਈ ਸੀਗੀ ਇੱਕ ਰਿਪਰੈਜ਼ੈਂਟੇਸ਼ਨ ਆਈ ਸੀਗੀ ਵੀ ਸਾਨੂੰ ਕੰਮ ਦਿੱਤਾ ਜਾਵੇ, ਤੇ ਅਸੀਂ ਜਿਹੜਾ ਆ ਉਹ ਬੀਡੀਪੀਓ ਨੂੰ ਕੰਮ ਦੇਣ ਵਾਸਤੇ ਕਹਿਤਾ ਸੀਗਾ। ਬੀਡੀਪੀਓ ਵੱਲੋਂ ਜਿਹੜਾ ਅੱਗੇ ਜੀਆਰਐਸ ਵੱਲੋਂ ਕੰਮ ਨਾ ਦਿੱਤੇ ਜਾਣ ਕਰਕੇ ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ। ਇਹਦੇ ਵਿੱਚ ਦੋ ਜੀਆਰਐਸ ਜਿਹੜੇ ਆ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਹੋਇਆ, ਤੇ ਇਸ ਤੋਂ ਇਲਾਵਾ ਅਸੀਂ ਬੀਡੀਓ ਨੂੰ ਕਿਹਾ ਕਿ ਨਵੇਂ ਜੀਆਰਐਸ ਲਗਾ ਕੇ ਉੱਥੇ ਲੋਕਾਂ ਨੂੰ ਕੰਮ ਦਿੱਤਾ ਜਾਵੇ। ਜਿਨ੍ਹਾਂ ਜਿਨ੍ਹਾਂ ਪਿੰਡਾਂ ਦੇ ਵਿੱਚ ਉਹਨਾਂ ਨੇ ਸਾਨੂੰ ਕੰਮ ਦੀ ਡਿਮਾਂਡ ਨਹੀਂ ਦਿੱਤੀ ਸੀਗੀ, ਵੈਸੇ ਕਿਹਾ ਵੀ ਸਾਨੂੰ ਕੰਮ ਦਿੱਤਾ ਜਾਵੇ, ਉਹਨਾਂ ਵਿੱਚ ਕੰਮ ਦੀ ਡਿਮਾਂਡ ਵਾਸਤੇ ਸਰਪੰਚ ਨੂੰ ਸ਼ਡਿਊਲ ਜਾਰੀ ਕੀਤਾ ਗਿਆ। ਮੌਕੇ ਤੇ ਜਾ ਕੇ ਸਰਪੰਚ ਜਿਹੜਾ ਸ਼ਡਿਊਲ ਅਨੁਸਾਰ ਜਿਹੜਾ ਕਾਰਵਾਈ ਕਰੇ, ਸਾਂਝੇ ਥਾਂ 'ਚ ਜਿਹੜਾ ਉਹਨਾਂ ਦੇ ਨਾਂ ਲਵੇ। ਇਸ ਵਾਸਤੇ ਅਸੀਂ ਜਿਹੜਾ ਜ਼ਿਲ੍ਹੇ ਪੱਧਰ ਤੋਂ ਵੀ ਇੱਕ ਮੁਲਾਜ਼ਮ ਉਸ ਸਮੇਂ ਦੇ ਵਿੱਚ, ਜਿਸ ਸਮੇਂ ਦੇ ਵਿੱਚ ਉਹਨਾਂ ਨੇ ਇੱਕ ਗੈਦਰਿੰਗ ਕਰਕੇ ਲੋਕਾਂ ਤੋਂ ਨਾਂ ਲੈਣੇ ਆ, ਉਸ ਵਾਸਤੇ ਸਮੇਂ ਤੇ ਭੇਜੇ ਗਏ। ਇਸ ਤੋਂ ਇਲਾਵਾ ਜਿਨ੍ਹਾਂ ਜਿਨ੍ਹਾਂ ਪਿੰਡਾਂ ਵਿੱਚ ਵੀ ਜਿਹੜਾ ਇਹ ਕੰਮ ਪੈਂਡਿੰਗ ਹੈ, ਜਿੱਥੇ ਕੰਮ ਨਹੀਂ ਚੱਲਿਆ, ਉਹਨਾਂ ਸਾਰੇ ਕੰਮਾਂ ਵਾਸਤੇ ਬੀਡੀਓ ਨੂੰ ਲਿਖਿਆ ਜਾ ਰਿਹਾ ਕਿ ਹਰ ਪਿੰਡ ਵਿੱਚ ਲੋਕਾਂ ਨੂੰ ਕੰਮ ਦਿੱਤਾ ਜਾਵੇ, ਸਾਂਝੇ ਥਾਂ ਦੇ ਵਿੱਚ ਜਾਂ ਇਕੱਠੇ ਹੋ ਕੇ ਜਿਹੜਾ ਆ ਉਹਨਾਂ ਤੋਂ ਨਾਂ ਲਏ ਜਾਣ। ਤੇ ਇਹ ਜਿਹੜਾ ਪੁਤਲਾ ਫੂਕਦੇ ਆ ਉਹ ਗਲਤ ਕਰਦੇ ਆ। ਅਸੀਂ ਇਹਨਾਂ ਦੀ ਜਿਹੜੀਆਂ ਗੱਲਾਂ ਸੁਣ ਰਹੇ ਹਾਂ, ਇਹਨਾਂ ਦੀ ਜਿਹੜੀਆਂ ਮੁਸ਼ਕਲਾਂ ਆ ਉਹ ਦੂਰ ਕਰ ਰਹੇ ਆ। ਸਾਨੂੰ ਇਹਨਾਂ ਦੇ ਜਿਹੜੇ ਹੈਗੇ ਆ ਜੋ ਵੀ ਪ੍ਰੋਬਲਮ ਹੈਗੀ ਉਹ ਸਭ ਸਾਡੇ ਧਿਆਨ 'ਚ ਹੈ, ਅਸੀਂ ਉਹਨਾਂ ਤੇ ਕਾਰਵਾਈ ਕਰ ਰਹੇ ਹਾਂ। ਨਹੀਂ ਹੋ ਰਹੇ ਇਸੇ ਕਰਕੇ ਜਿਹੜੇ ਹੱਲ ਨਹੀਂ ਕਰਦੇ ਪਏ ਸੀ ਮੁਲਾਜ਼ਮ, ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰ ਦਿੱਤੀ ਹੈ। ਦੋ ਅਸੀਂ ਜੀਆਰਐਸ ਜਿਹੜੇ ਆ ਸਸਪੈਂਡ ਕਰ ਦਿੱਤੇ ਨੇ, ਇੱਕ ਅਜੇ ਹੈ ਤੇ ਦੂਸਰਾ ਜਗਦੀਸ਼ ਹੈ। ਦੋ ਜੀਆਰਐਸ ਜਿਹੜੇ ਸਸਪੈਂਡ ਕਰ ਚੁੱਕੇ ਹਾਂ ਅਸੀਂ। ਜਿਹੜਾ ਪਿੰਡਾਂ 'ਚ ਮਸਲੇ ਸਾਡੇ ਕੋਲ ਸਾਹਮਣੇ ਆਉਂਦੇ ਨੇ, ਉਹਨਾਂ ਪਿੰਡਾਂ ਤੇ ਅਸੀਂ ਕਾਰਵਾਈ ਕਰਦੇ ਹਾਂ, ਕਿਉਂਕਿ ਸਾਨੂੰ ਇਹ ਤੋਂ ਹੈ ਨਹੀਂ ਵੀ ਜਿਹੜਾ ਕਿ ਸਾਨੂੰ ਐਡਵਾਂਸ ਵਿੱਚ ਹੀ ਪਤਾ ਵੀ ਇੱਥੇ ਇੱਕ ਮਸਲਾ ਹੋਣਾ। ਜਦੋਂ ਸਾਡੇ ਕੋਲ ਮਸਲਾ ਆਉਂਦਾ ਹੈ, ਅਸੀਂ ਜਿਹੜੇ ਆ ਬੀਡੀਓ ਨੂੰ ਲਿਖ ਕੇ ਭੇਜਦੇ ਹਾਂ। ਅਸੀਂ ਜਿਹੜੇ ਕੁਝ ਪਿੰਡਾਂ ਦੇ ਸਾਡੇ ਕੋਲ ਆਈ ਸੀਗੀ ਜਲਾਲਾਬਾਦ ਉਹਦੇ ਬਲਾਕ ਵਿੱਚ, ਉੱਥੇ ਵੀ ਅਸੀਂ 5-6 ਪਿੰਡਾਂ ਦੇ ਵਿੱਚ ਅਸੀਂ ਜਿਹੜਾ ਆ ਉਹਨਾਂ ਦਾ ਸ਼ਡਿਊਲ ਬਣਾ ਕੇ ਵੀ ਸਾਂਝੇ ਥਾਂ 'ਚ ਜਿਹੜਾ ਹੈਗਾ ਇਸ ਡੇਟ ਉੱਤੇ ਤੁਸੀਂ ਜਿਹੜਾ ਆ ਉਹ ਉਹਨਾਂ ਕੋਲ ਡਿਮਾਂਡ ਲਵੋ, ਤੇ ਅਸੀਂ ਉਹ ਜਿਹੜੀ ਡਿਮਾਂਡ ਦਾ ਸ਼ਡਿਊਲ ਹੈ ਉਹ ਅਖਬਾਰ ਵਿੱਚ ਵੀ ਦਿੱਤਾ ਸੀਗਾ ਵੀ ਅਖਬਾਰਾਂ ਵਿੱਚ ਵੀ ਛਾਪਿਆ ਸੀ ਵੀ ਹਾਂ ਵੀ ਲੋਕਾਂ ਤੱਕ ਪਹੁੰਚ ਜਾਵੇ ਵੀ ਕੀ ਸ਼ਡਿਊਲ ਹੈ, ਕਦੋਂ ਜਿਹੜੀ ਡਿਮਾਂਡ ਲਈ ਜਾਣੀ ਆ। ਇਹ ਨਾ ਹੋਵੇ ਵੀ ਮੁੜ ਕੇ ਫਿਰ ਜਿਹੜਾ ਹੈ ਕਹਿਣ ਸਰਪੰਚ ਨੇ ਜਿਹੜਾ ਹੈਗਾ ਆ ਉਹ ਸਾਨੂੰ ਦੱਸਿਆ ਨਹੀਂ ਆ ਜਾਂ ਅਨਾਉਂਸਮੈਂਟ ਨਹੀਂ ਕੀਤੀ। ਤੇ ਇਸ ਕਰਕੇ ਅਸੀਂ ਅਖਬਾਰਾਂ ਵਿੱਚ ਵੀ ਦਿੱਤਾ ਵੀ ਕਦੋਂ ਉਹਨਾਂ ਨੇ ਜਾਣਾ ਤੇ ਤਾਂ ਕਿ ਆਮ ਲੋਕਾਂ ਨੂੰ ਪਤਾ ਹੋਵੇ। ਜਿਹੜੇ ਹੈਗੇ ਆ ਲੇਬਰ ਜਿਹੜੇ ਆ ਉਹ ਉਹਨਾਂ ਸਾਰਿਆਂ ਦੇ ਜਿਹੜੀ ਹੈਗੀ ਆ ਉਹ ਗਰੀਬ ਆ, ਉਹਨਾਂ ਸਾਰਿਆਂ ਦੇ ਜਿਹੜੀ ਆ ਉਹ ਰੁਜ਼ਗਾਰ ਦਿੱਤਾ ਜਾਣਾ ਚਾਹੀਦਾ ਆ। ਇਹਦੇ ਵਿੱਚ ਵੋਟ ਕਿਸੇ ਨੂੰ ਵੀ ਪਾਈ ਹੋਵੇ, ਲੇਕਿਨ ਇਹ ਜਿਹੜਾ ਹੱਕ ਹੈ ਇਹ ਪੰਜਾਬ ਦਾ ਨਹੀਂ, ਭਾਰਤ ਸਰਕਾਰ ਵੱਲੋਂ ਦਿੱਤਾ ਗਿਆ ਹੈ ਹੱਕ ਆ, ਕਾਨੂੰਨੀ ਹੱਕ ਆ, ਜਿਹਦੇ ਵਿੱਚ ਪੰਜਾਬ ਸਰਕਾਰ ਲਾਗੂ ਕਰਨ ਵਾਸਤੇ ਪ੍ਰਤੀਬੱਧ ਆ ਕਿ ਹਰ ਇੱਕ ਨੂੰ ਜਿਹੜਾ ਆ ਉਹ ਰੁਜ਼ਗਾਰ ਦਿੱਤਾ ਜਾਵੇ, ਜਿਹੜਾ ਵੀ ਨਰੇਗਾ ਵਰਕਰ ਹੈ। ਤੇ ਪੰਚਾਇਤ ਪੱਧਰ ਤੇ ਇਸ ਤਰ੍ਹਾਂ ਦੀ ਪਾਰਟੀਬਾਜ਼ੀ ਨਹੀਂ ਹੋਣੀ ਚਾਹੀਦੀ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜੀ ਨਰੇਗਾ ਵਰਕਰ ਨੂੰ ਉਹਨਾਂ ਦੀ ਜ਼ਰੂਰਤਾਂ ਅਨੁਸਾਰ ਜਿਹੜਾ ਆ ਕੰਮ ਦਿੱਤਾ ਜਾਵੇ ਤਾਂ ਕੋਈ ਉਹਨਾਂ ਦੀ ਜਿਹੜੀ ਹੈ ਘਰ ਵੀ ਰੋਜੀ ਰੋਟੀ ਚੱਲ ਸਕੇ, ਉਹ ਵੀ ਖਾਣਾ ਖਾ ਸਕਣ।